देखो एक बड़ा दुखान्त ਹੋਇਆ ਕਲਕੱਤੇ ਦੇ ਵਿੱਚ ਅੱਜ ਤੋਂ ਕਾਫੀ ਸਾਲ ਪਹਿਲਾਂ ਵੀ ਇੱਕ ਸਾਡੀ ਡਾਕਟਰ ਭੈਣ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ ਗਿਆ ਸੀ ਉਸੇ ਤਰ੍ਹਾਂ ਦੀ ਇੱਕ ਘਟਨਾ ਵਾਪਰੀ ਆ ਉਹ ਵੀ ਹਸਪਤਾਲ ਦੇ ਵਿੱਚ ਸਾਡੀ ਕਲਕੱਤਾ ਤੋਂ ਇੱਕ ਭੈਣ ਜੋ ਡਾਕਟਰ ਦੀ ਟ੍ਰੇਨਿੰਗ ਕਰ ਰਹੀ ਸੀ ਉਸਦੇ ਨਾਲ ਰੇਪ ਕੀਤਾ ਗਿਆ ਤੇ ਉਸਨੂੰ ਮਾਰ ਦਿੱਤਾ ਗਿਆ ਮੈਂ ਸਵਾਲ ਪੁੱਛਣਾ ਚਾਹਨਾ ਬੀਜੇਪੀ ਸਰਕਾਰ ਤੋਂ ਤੇ ਉੱਥੇ ਦੀ ਸਰਕਾਰਾਂ ਤੋਂ ਕਿ ਕਦੋਂ ਤੱਕ ਸਾਡੀਆਂ ਮਾਤਾ ਮਾਂ ਭੈਣਾਂ ਦੇ ਨਾਲ ਇਸ ਤਰੀਕੇ ਦੀ ਬੇਸੁਰੱਖਤੀ ਹੁੰਦੀ ਰਹੂਗੀ ਕਦੋਂ ਤੱਕ ਸਾਨੂੰ ਇਸ ਤਰੀਕੇ ਦੀ ਜਿਹੜੀ ਨਾਮੂਸ਼ੀ ਆ ਚੱਲਨੀ ਪਊਗੀ ਕਦੋਂ ਤੱਕ ਅਸੀਂ ਇਹੋ ਜਿਹੇ ਕਾਨੂੰਨ ਕਿਉਂ ਨਹੀਂ ਬਣਾ ਲੈਂਦੇ ਵੀ ਜਿਹਦੇ ਵਿੱਚ ਸਿੱਧਾ ਫਾਂਸੀ ਦੀ ਸਜ਼ਾ ਜਾਂ ਗੋਲੀ ਮਾਰਨ ਦੀ ਸਜ਼ਾ ਹੋਵੇ ਕਿਉਂ ਅਸੀਂ ਜਿਹੜਾ ਸਾਡਾ ਸਮਾਜ ਸਾਡਾ ਜਿਹੜਾ ਕਿਉਂ ਅਸੀਂ ਸੈਕਸ ਐਜੂਕੇਸ਼ਨ ਨੂੰ ਲੈ ਕੇ ਪਿੱਛੇ ਆ ਕਿਉਂ ਇਹੋ ਜਿਹੇ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਜਿਸ ਦੇ ਵਿੱਚ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਨੇ ਤੇ ਘਟਨਾਵਾਂ ਇਹ ਘਟਣੀਆਂ ਚਾਹੀਦੀਆਂ ਨੇ ਕਿਤੇ ਨਾ ਕਿਤੇ ਸਵਾਲ ਜਾਂ ਨਿਸ਼ਾਨ ਆ ਨਰਿੰਦਰ ਮੋਦੀ ਦੀ ਸਰਕਾਰ ਤੇ ਸੈਕਸ ਐਜੂਕੇਸ਼ਨ ਨੂੰ ਲੈ ਕੇ ਨੌਜਵਾਨਾਂ ਦੀ ਪੁਰਜੋਰ ਬਾਂਡਾ ਅਪੀਲ ਆ ਮੰਗ ਆ ਵੀ ਇਹਨਾਂ ਨੂੰ ਇਸ ਤਰੀਕੇ ਦੀ ਕੋਈ ਐਜੂਕੇਸ਼ਨ ਦੇਣੀ ਚਾਹੀਦੀ ਹੈ ਤਾਂ ਕਿ ਇਹ ਜਿਹੜੀਆਂ ਟਕਰਾਮਾ ਬੰਦ ਹੋ ਜਾਵੇ ਦੇਖੋ ਕਿਤੇ ਨਾ ਕਿਤੇ ਗੱਲ ਜ਼ਰੂਰ ਕਹੂੰਗਾ ਕਿਤੇ ਨਾ ਕਿਤੇ ਭਾਜੀਪੀ ਸਰਕਾਰ ਦੀ ਜਿਹੜੀ ਸੈਂਟਰ ਸਰਕਾਰ ਦੀ ਨਲਕੀ ਆ ਕਾਨੂੰਨ ਜਿਹੜੇ ਇਹਨਾਂ ਨੇ ਬਦਲ ਜ਼ਰੂਰ ਦਿੱਤੇ ਪਰ ਮੈਨੂੰ ਨਹੀਂ ਲੱਗਦਾ ਕੋਈ ਰੇਪ ਦੀ ਧਾਰਾ ਮੰਨ ਨੂੰ ਲੈ ਕੇ ਕੋਈ ਨਵੇਂ ਇਹਨਾਂ ਨੇ ਕੋਈ ਅਪਡੇਟਸ ਭਰਾਈਆਂ ਹੋਣਗੀਆਂ ਜਦੋਂ ਕਿ ਅੱਜ ਦੀ ਲੋੜ ਆ ਅੱਜ ਦੀ ਜਿਹੜੀ ਲੋੜ ਆ ਸਾਡੀਆਂ ਮਾਤਾ ਮਾਂ ਭੈਣਾਂ ਇੱਕ ਡਾਕਟਰ ਜਦੋਂ ਸੁਰੱਖਿਅਤ ਨਹੀਂ ਹੈਗੀ ਦੇਸ਼ ਦੇ ਵਿੱਚ ਤੇ ਅਸੀਂ ਕਿਵੇਂ ਸਮਝ ਸਕਦੇ ਹਾਂ ਜੇ ਰਾਤ ਨੂੰ 12 ਵਜੇ ਜੇ ਸਾਡੀ ਭੈਣ ਕੋਈ ਕੱਲੀ ਆ ਆਣਾ ਚਾਹੇ ਤੇ ਕਿਸ ਤਰੀਕੇ ਨਾਲ ਆ ਸਕਦੀ ਆ ਇੱਕ ਡਾਕਟਰ ਦਾ ਜਿਸ ਤੇ ਜੇ ਇਸ ਤਰੀਕੇ ਦੇ ਨਾਲ ਹਾਲ ਹੋ ਸਕਦਾ ਤੇ ਸਾਡੀ ਮਾਤਾ ਮਾਂ ਭੈਣ ਇਸ ਦੇਸ਼ ਦੇ ਵਿੱਚ ਸੁਰੱਖਿਤ ਸੁਰੱਖਿਅਤ ਨਹੀਂ ਹਨ ਮੋਦੀ ਸਰਕਾਰ ਦੇ ਵਿੱਚ